ਪਿਆਰੇ ਵਿਦਿਆਰਥੀਓ, ਅੱਜ ਆਪਾਂ ਇਸ ਵੀਡੀਓ 'ਚ table tennis ਦੇ ਰੂਲਸ ਬਾਰੇ ਜਾਣਾਂਗੇ, ਕਿਵੇਂ ਸਕੋਰਿੰਗ ਹੁੰਦੀ ਹੈ, ਕਿਵੇਂ ਪੁਆਇੰਟ ਲੈਤੇ ਜਾਂਦੇ ਆ। ਤਾਂ ਪਹਿਲਾ ਰੂਲ ਗੱਲ ਕਰਦੇ ਆ ਸਰਵਿਸ ਰੂਲ ਦੀ। ਸਰਵਿਸ ਰੂਲ ਜਿਵੇਂ ਤੁਹਾਨੂੰ ਪਹਿਲਾਂ ਪਤਾ ਵੀ ਟੇਬਲ ਕਿਵੇਂ ਹੁੰਦਾਗਾ, ਵਿਚਾਲੇ ਨੈਟ ਹੁੰਦਾ, ਦੋ ਦੋਨਾਂ ਸਾਈਡਾਂ ਤੇ ਕੀ ਹੈਗਾ, ਆਪੋਨੈਂਟ ਪਲੇਅਰ ਤੇ ਇੱਕ ਤੁਸੀਂ ਹੋ ਸਕਦੇ ਹੋਗੇ। ਜਿਵੇਂ ਬਲੈਕ ਵਾਲੇ ਮੰਨ ਲਓ ਵੀ ਤੁਸੀਂ ਹੋਗੇ, ਤੁਸੀਂ ਸਰਵਿਸ ਕਰਨੀ ਹੈਗੀ, ਤਾਂ ਕਿਵੇਂ ਸਰਵਿਸ ਕਰੋਗੇ? ਤਾਂ ਉਹਦੇ ਲਈ ਕੀ ਹੈਗਾ, ਬਹੁਤ ਧਿਆਨ ਨਾਲ ਸਿੱਖਣ ਵਾਲੇ ਰੂਲਸ ਹੈਗੇ। ਸਰਵਿਸ ਰੂਲ ਮੇਨ ਹੁੰਦੇ ਹੈਗੇ ਵੀ ਤੁਸੀਂ ਪਹਿਲਾਂ ਬਾਲ ਉੱਪਰ ਨੂੰ ਉਛਾਲਣੀ ਹੈਗੀ ਤੇ ਤੁਹਾਡੇ ਰੈਕਟ ਤੇ ਵੱਜ ਕੇ ਤੁਹਾਡੀ ਸਾਈਡ ਵੱਜੂਗੀ ਪਹਿਲਾਂ, ਫਿਰ ਦੂਜੇ ਆਪੋਨੈਂਟ ਦੀ ਸਾਈਡ ਤੇ, ਵਿਰੋਧੀ ਦੀ ਸਾਈਡ ਤੇ ਵੀ ਉਹ ਬੁੜਕਣੀ ਚਾਹੀਦੀ ਹੈਗੀ, ਠੀਕ ਹੈ, ਜੰਪ ਕਰੂਗੀ। ਜੇ ਇਸ ਤਰ੍ਹਾਂ ਹੋ ਰਿਹਾ ਤਾਂ ਇਹ ਸਰਵਿਸ ਸਹੀ ਹੈਗੀ। ਫਿਰ ਆਪੋਨੈਂਟ ਤੁਹਾਡਾ ਵਾਪਸ ਕਰੂਗਾ ਤੁਹਾਡੀ ਸਾਈਡ ਨੂੰ। ਜੇ ਤੁਹਾਡੀ ਸਾਈਡ ਵੱਜਦੀ ਹੈ ਤਾਂ ਸਹੀ ਹੈ, ਜੋ ਆਪਦੀ ਸਾਈਡ ਤੇ ਮਾਰ ਕੇ ਤੁਹਾਡੀ ਸਾਈਡ ਤੇ ਭੇਜਦਾ ਤਾਂ ਉਹ ਗਲਤ ਹੈਗਾ, ਠੀਕ ਹੈ, ਤੁਹਾਡਾ ਪੁਆਇੰਟ ਹੋ ਜਾਊਗਾ। ਉਹ ਤੁਹਾਡੀ ਸਾਈਡ ਤੇ ਸਿੱਧੀ ਮਾਰੂਗਾ, ਤੁਸੀਂ ਵਾਪਸ ਉਹਦੀ ਸਾਈਡ ਤੇ ਮਾਰਨਾ ਸਿੱਧਾ, ਠੀਕ ਹੈ। ਤਾਂ ਇਹ ਪ੍ਰੋਸੈਸ ਚੱਲਦਾ ਰਹੂਗਾ। ਉਹ ਤੁਹਾਡੀ ਸਾਈਡ ਤੇ ਮਾਰੂਗਾ, ਤੁਸੀਂ ਉਹਦੀ ਸਾਈਡ ਤੇ ਮਾਰੋਗੇ, ਜਿੰਨਾ ਚਿਰ ਪੁਆਇੰਟ ਨਹੀਂ ਜਿੱਤਦੇ। ਹੁਣ ਪੁਆਇੰਟ ਕਿਵੇਂ ਜਿੱਤਣਾ? ਜੇਕਰ ਤੁਸੀਂ ਉਹਦੀ ਸਾਈਡ ਤੇ ਮਾਰ ਕੇ ਸਿੱਧੀ ਬਾਹਰ ਭੇਜਤੀ ਤਾਂ ਤੁਹਾਡਾ ਪੁਆਇੰਟ ਹੋ ਗਿਆ, ਠੀਕ ਹੈ। ਜੇ ਦੋ ਜੰਪ ਕਰ ਗਈ, ਡਬਲ ਬਾਉਂਸ ਹੋ ਗਿਆ, ਆਪੋਨੈਂਟ ਦੀ ਸਾਈਡ ਤੇ ਇੱਕ ਬਾਉਂਸ ਤੇ ਹੀ ਉਹਨੇ ਮਾਰਨਾ ਸੀਗਾ, ਠੀਕ ਹੈ। ਜਾਂ ਉਹਨੇ ਬਾਹਰ ਮਾਰਤੀ, ਆਊਟਸਾਈਡ ਕਰਤੀ ਤੁਹਾਡੀ ਸਾਈਡ ਤੇ, ਤੁਹਾਡੀ ਸਾਈਡ ਤੇ ਜੰਪ ਨਹੀਂ ਕੀਤਾ ਤਾਂ ਵੀ ਪੁਆਇੰਟ ਹੈ। ਉਹਨੇ ਨੈਟ 'ਚ ਮਾਰਤੀ ਤਾਂ ਵੀ ਤੁਹਾਡਾ ਪੁਆਇੰਟ ਹੈਗਾ, ਠੀਕ ਹੈ। ਤਾਂ ਤੁਸੀਂ ਕੀ ਹੈਗਾ, ਜੇ ਮਾਰ ਕੇ ਨੈਟ ਤੇ ਉਧਰਲੀ ਸਾਈਡ ਤੇ ਦੋ ਜੰਪ ਹੋ ਜਾਂਦੇ ਆ ਤੇ ਇਹ ਲੈਟ ਹੋ ਜਾਂਦੀ ਹੈ। ਲੈਟ ਕੰਡੀਸ਼ਨ ਦੇ ਵਿੱਚ ਰੀ ਸਰਵਿਸ ਹੁੰਦੀ ਹੈ, ਸਰਵਿਸ ਦੁਬਾਰੇ ਹੋਊਗੀ। ਤੇ ਹੁਣ ਸਕੋਰਿੰਗ ਕਿਵੇਂ ਕਰਨੀ ਹੈਗੀ? ਸਕੋਰਿੰਗ ਲਈ ਕੀ ਹੈਗਾ ਵੀ ਮੰਨ ਲਓ ਤੁਸੀਂ ਬਲੈਕ ਪਲੇਅਰ ਹੋਗੇ, ਉੱਪਰਲੀ ਸਾਈਡ ਤੇ ਦਿਖਾਇਆ ਹੋਇਆ ਹੈਗਾ, ਦੂਸਰਾ ਆਪੋਨੈਂਟ ਜਿਹੜਾ ਬਲੂ ਪਲੇਅਰ ਹੈ। ਜੇ ਤੁਸੀਂ ਸਰਵਿਸ ਕਰ ਰਹੇ ਹੋ ਤਾਂ ਤੁਹਾਡੇ ਸਾਹਮਣੇ ਤੀਰ ਲੱਗਿਆ ਹੋਊਗਾ, ਠੀਕ ਹੈ, ਤੇ ਜੇ ਆਪ ਦੂਸਰਾ ਕਰ ਰਿਹਾ ਤਾਂ ਉਹਦੇ ਕੋਲ ਤੀਰ ਲੱਗਿਆ ਹੋਇਆ ਹੋਊਗਾ। ਤਾਂ ਨਾਰਮਲ ਮੈਚਾਂ ਦੇ ਵਿੱਚ ਆਪਾਂ ਵੈਸੇ ਹੀ ਆਪਾਂ ਕਾਊਂਟ ਕਰ ਲੈਂਦੇ ਹੁੰਦੇ ਆ। ਤੇ ਤੁਸੀਂ ਜਿਵੇਂ ਸਰਵਿਸ ਕਰਨੀ ਹੈਗੀ, ਸਰਵਿਸ ਕਰਨ ਵੇਲੇ ਕੀ ਹੁੰਦਾਗਾ ਵੀ ਤੁਸੀਂ ਆਪਦੀ ਸਾਈਡ ਤੇ ਬਾਲ ਮਾਰ ਕੇ ਦੂਸਰੀ ਸਾਈਡ ਤੇ ਜਾਊਗੀ ਤੇ ਫਿਰ ਉਹ ਉਸ ਤਰ੍ਹਾਂ ਪੁਆਇੰਟ ਲੈਣਾਗਾ। ਮੰਨ ਲਓ ਤੁਸੀਂ ਇੱਕ ਪੁਆਇੰਟ ਲੈ ਲਿਆ ਵੀ ਤੁਸੀਂ ਆਪੋਨੈਂਟ ਦੀ ਸਾਈਡ ਤੇ ਮਾਰ ਕੇ ਇੱਕ ਪੁਆਇੰਟ ਲੈ ਲਿਆ ਤੇ ਤੁਹਾਡਾ ਇੱਕ ਪੁਆਇੰਟ ਆ ਗਿਆ। ਉਵੇਂ ਤੁਸੀਂ ਦੂਸਰੀ ਸਰਵਿਸ ਕੀਤੀ, ਉਹਨੇ ਬਾਹਰ ਮਾਰਤੀ, ਤੁਹਾਡਾ ਦੋ ਪੁਆਇੰਟ ਹੋ ਗਏ। ਆਪਾਂ ਅਜ਼ਿਊਮ ਕਰ ਰਹੇ ਹਾਂ, ਮੰਨ ਰਹੇ ਹਾਂ ਵੀ ਦੋ ਪੁਆਇੰਟ ਤੁਹਾਡੇ ਹੋ ਗਏ। ਹੁਣ ਦੋ ਪੁਆਇੰਟਾਂ ਬਾਅਦ ਸਰਵਿਸ ਬਦਲੂਗੀ, ਉਹ ਕਿਹਦੇ ਕੋਲ ਜਾਊਗੀ? ਦੂਜੇ ਕੋਲੇ। ਚਾਹੇ ਪੁਆਇੰਟ ਤੁਸੀਂ ਲੈਤੇ ਆ, ਪਰ ਦੋ ਪੁਆਇੰਟਾਂ ਬਾਅਦ ਸਰਵਿਸ ਬਦਲੂਗੀ, ਉਹ ਦੂਜੇ ਕੋਲੇ ਜਾਊ। ਮੰਨ ਲਓ ਬਲੂ ਪਲੇਅਰ ਕੋਲੇ ਬਾਗੇ, ਜਿਹੜਾ ਤੁਹਾਡਾ ਵਿਰੋਧੀ ਆ, ਉਹਨੇ ਵੀ ਦੋ ਪੁਆਇੰਟ ਮੰਨ ਲਓ ਆਪਾਂ ਤੋਂ ਲੈ ਲਏ, ਵੀ ਉਹਨੇ ਦੋ ਸਰਵਿਸ ਕਰੀਆਂ ਤੇ ਪੁਆਇੰਟ ਲੈ ਲਏ। ਹੁਣ ਸਰਵਿਸ ਵਾਪਸ ਤੁਹਾਡੇ ਕੋਲੇ ਆਊਗੀ। ਤਾਂ ਇਹ ਮੰਨ ਕੇ ਚੱਲਣਾ ਵੀ ਜਦੋਂ ਦੋ ਪੁਆਇੰਟ ਦਾ ਹੋ ਗਏ, ਚਾਹੇ ਕਿਸੇ ਨੇ ਮਰਜ਼ੀ ਲੈ ਲਏ, ਜਾਂ ਦੋ ਹੋ ਗਏ, ਚਾਰ ਹੋ ਗਏ, ਛੇ ਹੋ ਗਏ, ਅੱਠ ਹੋ ਗਏ, ਤਾਂ ਸਰਵਿਸ ਚੇਂਜ ਹੋਊਗੀ ਦੋਨਾਂ ਦੇ ਪੁਆਇੰਟਾਂ ਨੂੰ ਮਿਲਾ ਕੇ, ਠੀਕ ਹੈ। ਜਿੱਤੂਗਾ ਕਦੋਂ? ਜਦੋਂ ਤੁਹਾਡੇ ਗਿਆਰਾਂ ਪੁਆਇੰਟ ਹੋ ਗਏ।
ਤਾਂ ਤੁਸੀਂ ਇੱਕ ਸੈੱਟ ਜਿੱਤ ਜਾਓਗੇ। ਤਾਂ ਗੇਮ ਗੇਮ ਕਦੋਂ ਜਿੱਤੋਗੇ? ਜਦੋਂ ਸਾਰੇ ਪੰਜ ਸੈੱਟ ਹੁੰਦੇ ਆ, ਪੰਜਾਂ ਸੈੱਟਾਂ ਦੇ ਵਿੱਚੋਂ ਜਦੋਂ ਕੋਈ ਇੱਕ ਪਲੇਅਰ ਜਿਹੜਾ ਹੈਗਾ ਤਿੰਨ ਗੇਮਾਂ ਜਿੱਤ ਜੂਗਾ, ਤਾਂ ਉਦੋਂ ਕੀ ਹੈਗਾ, ਉਹ ਮੈਚ ਗੇਮ ਖਤਮ ਹੋਊਗੀ। ਪਰ ਇੱਕ ਤੇ ਗੱਲ ਧਿਆਨ 'ਚ ਰੱਖਣ ਵਾਲੀ ਹੈ ਵੀ ਪਹਿਲਾ ਸਰਵਿਸ ਜੇਕਰ ਤੁਸੀਂ ਕਰੀ ਹੈ ਤਾਂ ਸੈਕੰਡ ਸੈੱਟ ਦੇ ਵਿੱਚ ਤੁਹਾਡਾ ਅਪੋਨੈਂਟ ਜਿਹੜਾ ਸਰਵਿਸ ਹੈ ਉਹ ਕਰੂਗਾ। ਤਾਂ ਗੇਮ ਓਵਰ ਉਦੋਂ ਹੋਊਗੀ ਜਦੋਂ ਤੁਸੀਂ ਤਿੰਨ ਸੈੱਟ ਜਿੱਤ ਜਾਓਗੇ, ਘੱਟੋ ਘੱਟ ਤਿੰਨ ਸੈੱਟ, ਠੀਕ ਹੈਗਾ। ਤੇ ਗਿਆਰਾਂ ਤੇ ਜੇ ਮੰਨ ਲਓ ਪੁਆਇੰਟ ਹੈਗੇ ਤੁਹਾਡੇ ਤੇ ਵਿਰੋਧੀ ਦੇ ਮੰਨ ਲਓ ਵੀਹ ਪੁਆਇੰਟ ਜਿਹੜਾ ਹੈਗਾ ਅਪੋਨੈਂਟ, ਉਹਦੇ ਨੌਂ ਪੁਆਇੰਟ ਹੈ, ਤਾਂ ਤੁਸੀਂ ਜਿੱਤ ਜਾਓਗੇ। ਡਿਫਰੈਂਸ ਇਹ ਦੋ ਦਾ ਹੋਣਾ ਚਾਹੀਦਾ, ਘੱਟੋ ਘੱਟ ਦੋ ਦਾ ਡਿਫਰੈਂਸ ਹੋਊਗਾ ਤਾਂ ਤੁਸੀਂ ਜਿੱਤ ਸਕਦੇ ਹੋ। ਜੇ ਤਿੰਨ ਦਾ ਡਿਫਰੈਂਸ ਹੈਗਾ ਤਾਂ ਵੀ ਜਿੱਤ ਜਾਓਗੇ। ਜੇ ਮੰਨ ਲਓ ਗਿਆਰਾਂ ਦਸ ਹੈ, ਗਿਆਰਾਂ ਦਸ ਦੇ ਵਿੱਚ ਜਿਹੜਾ ਡਿਫਰੈਂਸ ਹੈ, ਫਰਕ ਹੈ, ਉਹ ਇੱਕ ਪੁਆਇੰਟ ਦਾ ਹੋਊਗਾ ਤੇ ਇੱਥੇ ਤੁਸੀਂ ਗੇਮ ਨਹੀਂ ਜਿੱਤੋਗੇ। ਇੱਥੇ ਘੱਟੋ ਘੱਟ ਦੋ ਦਾ ਫਰਕ ਹੋਣਾ ਚਾਹੀਦਾ, ਦੋ ਦਾ ਡਿਫਰੈਂਸ ਹੋਣਾ ਚਾਹੀਦਾ ਗਾ। ਜੇ ਤੁਹਾਡੇ ਬਾਰਾਂ ਪੁਆਇੰਟ ਹੋ ਗਏ ਤਾਂ ਤੁਸੀਂ ਗੇਮ ਜਿਹੜੇ ਹੈਗਾ ਜਿੱਤੋਗੇ। ਜੇ ਅਪੋਨੈਂਟ ਨੇ ਇੱਕ ਪੁਆਇੰਟ ਲੈ ਲਿਆ ਤਾਂ ਫੇਰ ਤੁਹਾਨੂੰ ਦੋ ਪੁਆਇੰਟ ਲਗਾਤਾਰ ਲੈਣੇ ਪੈਣਗੇ। ਜਦੋਂ ਵੀ ਦੋ ਦਾ ਡਿਫਰੈਂਸ ਹੋ ਗਿਆ, ਜੇ ਮੰਨ ਲਓ ਗਿਆਰਾਂ ਗਿਆਰਾਂ ਪੁਆਇੰਟ ਹੋ ਗਏ, ਤਾਂ ਫਿਰ ਦੋ ਪੁਆਇੰਟ ਦਾ ਜਿਹੜਾ ਡਿਫਰੈਂਸ ਹੈਗਾ ਹੋਣਾ ਚਾਹੀਦਾ, ਕਿਉਂਕਿ ਇੱਥੇ ਜ਼ੀਰੋ ਦਾ ਡਿਫਰੈਂਸ ਹੋ ਗਿਆ। ਜੇ ਤੁਹਾਡੇ ਤੇਰਾਂ ਹੋਣਗੇ ਤਾਂ ਦੋ ਦਾ ਡਿਫਰੈਂਸ ਆਊਗਾ, ਜਾਂ ਉਹਦੇ ਤੇਰਾਂ ਹੋ ਗਏ ਤਾਂ ਦੋ ਦਾ ਡਿਫਰੈਂਸ ਆਊਗਾ। ਜਿੰਨਾ ਚਿਰ ਇਹ ਮੰਨ ਲਓ ਉਨੱਤੀ ਅਠਾਈ ਤੱਕ ਹੋ ਗਿਆ, ਠੀਕ ਹੈ, ਤਾਂ ਵੀ ਇਹ ਗੇਮ ਜਿਹੜੀ ਚੱਲਦੀ ਰਹੂ। ਇਹ ਗੇਮ ਤੀਹ ਤੱਕ ਚੱਲੂਗੀ, ਆਖਰੀ ਪੁਆਇੰਟ ਤੀਹ ਤੱਕ ਹੋਊਗਾ। ਜਿਹਦਾ ਤੀਹ ਪੁਆਇੰਟ ਹੋ ਗਏ ਉਹ ਜਿੱਤ ਜਾਊਗਾ, ਚਾਹੇ ਦੋ ਦਾ ਡਿਫਰੈਂਸ ਆ ਤਾਂ ਜਿੱਤ ਹੀ ਜਾਊਗਾ। ਪਹਿਲਾਂ ਇਹ ਇਕੱਕੀ ਪੁਆਇੰਟ ਤੱਕ ਹੁੰਦਾ ਸੀ, ਇੱਕੀ ਪੁਆਇੰਟਾਂ ਤੱਕ ਹੁੰਦਾ ਸੀਗਾ ਵੀ ਇਹ ਸਰਵਿਸ ਚੱਲਦੀ ਰਹਿੰਦੀ ਸੀ, ਇੱਕ ਡਬਲ ਜਿਹੜਾ ਡਿਫਰੈਂਸ ਹੈਗਾ ਉਹ ਨਹੀਂ ਆਉਂਦਾ ਸੀਗਾ। ਤਾਂ ਇਹ ਪਹਿਲਾਂ ਧਿਆਨ ਨਾਲ ਗੱਲ ਕਰਨ ਵਾਲੀ ਗੱਲ ਹੈ ਵੀ ਟੌਪ ਸਪਿਨ ਹੋਈ ਹੈ ਜਾਂ ਲੋਅਰ ਸਪਿਨ ਹੋਈ ਹੈਗੀ, ਤਾਂ ਉਸ ਧਿਆਨ ਨਾਲ ਦੇਖ ਕੇ ਕਰਨੀ ਹੈ। ਜੇ ਹੁਣ ਆਪਾਂ ਗੱਲ ਕਰੀਏ ਡਬਲ ਮੈਚ ਦੇ ਵਿੱਚ ਕੀ ਰੂਲਸ ਹੈ, ਸਰਵਿਸ ਰੂਲ ਦੀ। ਮੰਨ ਲਓ ਤੁਸੀਂ ਦੋ ਪਲੇਅਰ ਹੋਗੇ, ਤੁਹਾਡਾ ਜਿਹੜਾ ਟੀਮ ਹੈਗੀ ਉਹ ਇੱਕ ਤੇ ਦੋ ਰੱਖਿਆ ਮੈਂ ਨਾਮ, ਤੇ ਦੂਸਰੇ ਦਾ ਨਾਮ ਰੱਖਿਆ X ਤੇ Y। Single ਦੇ ਵਿੱਚ ਤਾਂ ਕੀ ਹੁੰਦਾ, ਵਨ ਪਲੇਅਰ ਸਰਵਿਸ ਕਰਦਾਗਾ ਤੇ ਜੋ ਅਪੋਨੈਂਟ ਹੈਗਾ ਉਹ ਚੱਕਦਾ ਜਿਹੜੀ ਮਰਜ਼ੀ ਸਾਈਡ ਤੇ। ਪਰ ਡਬਲ ਦੇ ਵਿੱਚ ਕੀ ਹੈਗਾ, ਜੇ ਮੰਨ ਲਓ ਵਨ ਪਲੇਅਰ ਸਰਵਿਸ ਕਰਦਾ ਗ੍ਰੀਨ ਸਾਈਡ ਤੇ ਤਾਂ ਉਹ ਔਰੇਂਜ ਸਾਈਡ ਤੇ ਜਾਣੀ ਚਾਹੀਦੀ ਹੈਗੀ। ਤਾਂ ਸਰਵਿਸ ਆਪਦੀ ਕਰਨੀ ਗ੍ਰੀਨ ਸਾਈਡ ਤੇ ਜੰਪ ਕਰਕੇ ਬਾਲ ਕੀ ਹੈਗਾ ਅਪੋਨੈਂਟ ਦੀ ਔਰੇਂਜ ਸਾਈਡ ਦੇ ਵਿੱਚ ਉਹ ਜੰਪ ਹੋਣੀ ਚਾਹੀਦੀ ਹੈਗੀ, ਤਾਂ ਸਰਵਿਸ ਸਹੀ ਹੋਊਗੀ। ਜੇ ਕਿਸੇ ਵੀ ਉਲਟ ਸਾਈਡ ਜਾਂਦੀ ਹੈ ਤਾਂ ਉਹ ਗਲਤ ਹੈ। ਜਿਵੇਂ ਇਹਨੇ ਗ੍ਰੀਨ ਸਾਈਡ ਮਾਰੀ, ਔਰੇਂਜ ਸਾਈਡ ਤੇ ਗਈ, ਐਕਸ ਨੇ ਰਿਟਰਨ ਕੀਤੀ, ਉਹ ਜਿੱਧਰ ਮਰਜ਼ੀ ਮਾਰੇ, ਉਹਦਾ ਕੋਈ ਉਹ ਨਹੀਂਗਾ। ਪਰ ਹੁਣ ਇੱਕ ਗੱਲ ਧਿਆਨ 'ਚ ਇਹ ਰੱਖਣ ਵਾਲੀ ਹੈ ਵੀ ਇੱਕ ਨੇ ਜੇਕਰ ਸਰਵਿਸ ਕਰੀ ਹੈ ਐਕਸ ਨੂੰ, ਠੀਕ ਹੈਗਾ, ਤਾਂ ਉਹ ਰਿਟਰਨ ਕਰੂਗਾ ਜਿੱਧਰ ਮਰਜ਼ੀ ਸਾਈਡ ਤੇ, ਉਹ ਇੱਕ ਨਹੀਂ ਚੱਕ ਸਕਦਾ। ਇੱਕ ਨੇ ਸਰਵਿਸ ਕਰੀ ਹੈ ਐਕਸ ਨੂੰ, ਜਾਣੀ ਚਾਹੀਦੀ ਹੈ, ਤਾਂ ਚੱਕੂ ਕੌਣ? ਦੋ। ਦੋ ਨੂੰ ਰਿਟਰਨ ਕਰੂਗਾ, ਇੱਕ ਨਹੀਂ ਚੱਕ ਸਕਦਾ। ਜੇ ਇੱਕ ਚੱਕਦਾ ਤਾਂ ਫਾਲਟ ਹੈ। ਹੁਣ ਐਕਸ ਨੇ ਰਿਸੀਵ ਕਰੀ ਸੀ ਸਰਵਿਸ ਤਾਂ ਐਕਸ ਨਹੀਂ ਚੱਕ ਸਕਦਾ ਹੈਗਾ, ਵਾਈ ਚੱਕੂਗਾ ਤਾਂ ਦੋ ਨੰਬਰ ਐਕਸ ਵਾਲੇ ਪਾਸੇ ਹੀ ਮਾਰੂਗਾ, ਪਰ ਚੱਕਣਾ ਵਾਈ ਨਹੀਂ ਹੈ। ਤਾਂ ਇਹ ਸਵਿਚ ਹੁੰਦਾ ਰਹਿੰਦਾ ਹੈਗਾ।
ਠੀਕ ਹੈ? ਤਾਂ ਇਸੇ ਤਰ੍ਹਾਂ ਵੀ ਜਿਹੜੇ ਇੱਕ ਨੇ ਸ਼ਾਟ ਮਾਰ ਲਿਆ, ਹੁਣ ਬਾਈ ਚੱਕੂਗਾ, ਤੇ ਦੋ ਨੇ ਸ਼ਾਟ ਮਾਰਿਆ ਸੀ ਪਹਿਲਾਂ, ਤਾਂ ਦੋ ਨਹੀਂ ਰਿਟਰਨ ਕਰ ਸਕਦਾ, ਉਹ ਰਿਟਰਨ ਕਰੂਗਾ ਇੱਕ ਨੰਬਰ, ਤਾਂ ਉਹ ਸ਼ਾਟ ਦੂਜੀ ਤਰਫ ਮਾਰੂਗਾ। ਤਾਂ ਹੁਣ ਸਰਵਿਸ ਚੇਂਜ ਕਿਵੇਂ ਹੁੰਦੀ ਹੈ? ਮੰਨ ਲਓ ਇੱਕ ਨੇ ਸਰਵਿਸ ਕਰੀ X ਨੂੰ, ਦੋ ਪੁਆਇੰਟਾਂ ਤੱਕ ਕਰੂਗਾ, ਦੋ ਸਰਵਿਸ ਲਗਾਤਾਰ ਇਹ ਕਰੂਗਾ, ਪੁਆਇੰਟ ਕਿਹਦਾ ਮਰਜ਼ੀ ਆ ਜਾਏ। ਦੋ ਪੁਆਇੰਟਾਂ ਬਾਅਦ ਇਹ ਚੇਂਜ ਹੋ ਜਾਊਗਾ, ਦੋ ਇੱਧਰ ਆ ਜਾਊਗਾ, ਇੱਕ ਦੂਸਰੀ ਤਰਫ ਚਲੇ ਜਾਊਗਾ। ਤੇ ਸਰਵਿਸ ਕੌਣ ਕਰੂਗਾ? X। X ਦੋ ਨੂੰ ਸਰਵਿਸ ਕਰੂਗਾ। ਜਦੋਂ X ਨੇ ਸਰਵਿਸ ਕਰ ਲਈ ਦੋ ਪੁਆਇੰਟ, ਤਾਂ ਇਹ ਆਪਸ 'ਚ ਬਦਲ ਜਾਣਗੇ, ਫਿਰ ਉਹ ਸਰਵਿਸ ਕਰਨਗੇ, ਫਿਰ ਦੋ ਵਾਲਾ ਸਰਵਿਸ ਕਰੂਗਾ। ਇਸੇ ਤਰ੍ਹਾਂ ਇਹ ਰਿਪੀਟ ਹੁੰਦਾ ਰਹੂਗਾ, ਸਰਵਿਸ ਚੇਂਜ ਹੈ ਤੇ ਮੈਚ ਗਿਆਰਾਂ ਪੁਆਇੰਟਾਂ ਤੇ ਜਾ ਕੇ ਜਿਹੜਾ ਸੈੱਟ ਹੈਗਾ ਉਹ ਜਿੱਤਿਆ ਜਾਊਗਾ। ਤੇ ਉਵੇਂ ਤਿੰਨ ਜਿੱਤਣ ਤੋਂ ਬਾਅਦ ਪੰਜ ਸੈੱਟ ਦਾ ਜਿਹੜਾ ਮੈਚ ਹੁੰਦਾ ਹੈਗਾ, ਪੰਜਾਂ ਚੋਂ ਜਿਹੜਾ ਤਿੰਨ ਜਿੱਤ ਜਾਊਗਾ ਉਹ ਜਿਹੜਾ ਹੈਗਾ ਮੈਚ ਜਿੱਤ ਜਾਂਦਾ ਹੁੰਦਾ ਹੈਗਾ। ਤਾਂ ਇਹ ਸੀਗੇ ਸਿੰਗਲ ਮੈਚ ਦੇ ਰੂਲਸ, ਸਰਵਿਸ ਰੂਲਸ ਤੇ ਡਬਲ ਮੈਚ ਦੇ ਸਰਵਿਸ ਰੂਲਸ। ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। Thank you.